ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਮਹਿੰਦਰਾ B 275 DI, model ਹੈ ਜੀ 1999। ਰੇਟ ਮੰਗੇ ਜੀ ਕਿਸਾਨ ਵੀਰ ਨੇ 2,10,000। ਏਰੀਆ ਜੀ ਅਜਨਾਲਾ। ਟਾਇਰ 60 ਪੈਸੇ ਪਏ ਹੈ। ਮਹਿੰਦਰਾ B 275 DI, model ਹੈ ਜੀ 1999। ਰੇਟ ਮੰਗੇ ਕਿਸਾਨ ਵੀਰ ਨੇ 2,10,000। ਏਰੀਆ ਜੀ ਅਜਨਾਲਾ। ਟਾਇਰ ਹੈ ਜੀ 60 ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 6220199265, 6220199265। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਐਡ ਕਰਾਉਣ ਲਈ ਸਾਡਾ WhatsApp number ਹੈ ਜੀ 9877988446, ਜੋ ਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ 5 ਤੋਂ 7 ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ ਅਤੇ ਫੁੱਲ ਡਿਟੇਲ ਲਿਖ ਕੇ 2-3 ਵਾਰ ਚੈੱਕ ਕਰਕੇ ਫੇਰ ਭੇਜਿਆ ਕਰੋ ਜੀ। ਦੂਜਾ ਟਰੈਕਟਰ 60 ਫਾਰਮ ਟਰੈਕ, ਮਾਡਲ ਹੈ ਜੀ 2006, ਟਾਇਰ 70 ਪੈਸੇ ਪਏ ਹੈ। ਏਰੀਆ ਮੁਕਤਸਰ ਸਾਹਿਬ। ਰੇਟ ਹੈ ਜੀ 2,65,000। Tractor 60 farm track, model 2006, tyre 70 ਪੈਸੇ ਪਏ ਹੈ ਜੀ। ਏਰੀਆ ਮੁਕਤਸਰ ਸਾਹਿਬ। ਰੇਟ ਹੈ ਜੀ 2,65,000। ਕਿਸਾਨ ਵੀਰ ਦਾ ਨੰਬਰ ਹੈ ਜੀ 94632 34660, 94632 34660। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਨੇ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ ਜੀ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਵੀਰ ਨਵੇਂ ਨੇ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਸਾਈਡ 'ਤੇ ਘੰਟੀ ਦਾ ਬਟਨ ਆਊਗਾ, ਉਹਨੂੰ ਦੱਬ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਵੀ ਅਸੀਂ ਵੀਡੀਓ ਪਾਈਏ ਸਭ ਤੋਂ ਪਹਿਲਾਂ ਸਿੱਧਾ ਤੁਹਾਡੇ ਕੋਲੇ ਪਹੁੰਚੇ ਅਤੇ ਤੁਸੀਂ ਸਾਡੀ ਕੋਈ ਵੀ ਵੀਡੀਓ ਮਿਸ ਨਾ ਕਰੋ।
ਅੱਗੇ ਜੀ ਸਵਿਫਟ ਕਾਰ VDI model 2009, tyre 60 ਪੈਸੇ ਪਏ ਹੈ ਜੀ। ਰੇਟ ਮੰਗੇ ਵੀਰ ਨੇ 2,30,000। ਏਰੀਆ ਜੀ Kotkapura, Faridkot. Swift car VDI model ਹੈ ਜੀ 2009, ਟਾਇਰ 60 ਪੈਸੇ ਪਏ ਹੈ ਜੀ। ਰੇਟ ਮੰਗਿਆ ਕਿਸਾਨ ਵੀਰ ਨੇ 2,30,000। ਏਰੀਆ ਜੀ ਕੋਟਕਪੂਰਾ, ਫਰੀਦਕੋਟ। ਇਹਨਾਂ ਵੀਰਾਂ ਦਾ ਨੰਬਰ ਹੈ ਜੀ 8847407560, 8847407560। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ ਜੀ। ਇੱਕ ਗੱਲ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਕਈ ਵਾਰੀ ਕੋਈ ਮਿਸਟੇਕ ਹੋ ਜਾਵੇ ਤਾਂ ਅਸੀਂ ਉਹਨੂੰ ਸੁਧਾਰ ਸਕੀਏ। ਐਡ ਕਰਾਉਣ ਲਈ ਸਾਡਾ WhatsApp number ਹੈ 987098, ਜੋ ਕਿ ਸਕਰੀਨ 'ਤੇ ਜਮਾਂ ਥੱਲੇ ਸ਼ੋਅ ਹੋ ਰਿਹਾ, 8446, 9877988446। ਇਸ ਨੰਬਰ 'ਤੇ ਤੁਸੀਂ ਵੀਡੀਓ ਬਣਾ ਕੇ ਤੇ ਫੁੱਲ ਡਿਟੇਲ ਲਿਖ ਕੇ ਦਿਖਾ ਸਕਦੇ ਹੋ। ਅੱਗੇ ਜੀ ਟਰਾਲੀ ਸਾਈਜ਼ ਹੈ 10 ਬਾਈ 6 ਦੀ, ਟਰੈਕਟਰ ਸੋਨਾਲੀਕਾ 740 DI model ਹੈ ਜੀ 1998, ਡਬਲ ਕਲੱਚ ਹੈ। ਇਹਨਾਂ ਦਾ ਦੋਨਾਂ ਦਾ ਰੇਟ ਇੱਕੋ ਹੀ ਹੈ ਜੀ, 1,70,000। ਟਰਾਲੀ ਸਾਈਜ਼ ਹੈ 10 ਬਾਈ 6 ਦੀ, ਟਰੈਕਟਰ ਹੈ ਜੀ ਸੋਨਾਲੀਕਾ 740 DI model ਹੈ ਜੀ 1998, ਡਬਲ ਕਲੱਚ ਹੈ। ਇਹਨਾਂ ਦੋਨਾਂ ਦਾ ਰੇਟ ਇੱਕੋ ਹੀ ਹੈ ਜੀ, 1,70,000। ਕਿਸਾਨ ਵੀਰ ਦਾ ਨੰਬਰ ਹੈ ਜੀ 62802 21692, 62802 21692। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ ਜੀ, ਅਸੀਂ ਵਾਰ-ਵਾਰ ਇਸ ਕਰਕੇ ਦੱਸਦੇ ਹਾਂ ਤਾਂ ਕਿ ਤੁਹਾਡਾ ਟਾਈਮ ਖਰਾਬ ਨਾ ਹੋਵੇ। ਜਿਹੜੀ ਡਿਟੇਲ ਦਿੱਤੀ ਹੁੰਦੀ ਹੈ ਉਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੁੰਦਾ, ਸਾਡਾ ਨੰਬਰ ਜਮਾਂ ਥੱਲੇ ਇਸ ਕਰਕੇ ਦੱਸਦੇ ਹੁੰਦੇ ਹਾਂ ਤਾਂ ਕਿ ਕਈ ਕਿਸਾਨ ਵੀਰ ਐਡ ਪਵਾਉਣਾ ਚਾਹੁੰਦਾ ਹੋਵੇ। ਇਸ ਕਰਕੇ ਵੀਡੀਓ ਚੈੱਕ ਕਰਕੇ ਫਿਰ ਜਲਦੀ ਜਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ।